ਹੁਣ ਦੀ ਵੱਡੀ ਖਬਰ ਮਹਾਨਗਰ ਲੁਧਿਆਣਾ ਤੋਂ ਜਿੱਥੇ ਅੱਜ ਲੁਧਿਆਣਾ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਲੁਧਿਆਣਾ ਪੁਲਿਸ ਨੇ ਇੱਕ ਅਧਿਕਾਰੀ ਨੂੰ ਗ੍ਰਿਫਤਾਰ ਕੀਤਾ ਜੋ ਆਪਣੇ ਆਪ ਨੂੰ ਵਿਜੀਲੈਂਸ ਦਾ ਇੰਸਪੈਕਟਰ ਦੱਸ ਕੇ ਲੋਕਾਂ ਨਾਲ ਧੋਖਾਧੜੀ ਕਰਦਾ ਸੀ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ ਅਧੀਨ ਅੱਜ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਸ ਵਿਅਕਤੀ ਦੇ ਨਾਮ ਦੀ ਪੁਸ਼ਟੀ ਹਰਮਨ ਸਿੰਘ ਸਿੰਘ ਦੇ ਨਾਮ ਵਜੋਂ ਹੋਈ ਹੈ ਆਓ ਗੱਲ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਦੇ ਉੱਤੇ ਨਾਮ ਦਾ ਮੁੰਡਾ ਸਨ ਆਫ ਕਰਨ ਸਿੰਘ ਵਾਸੀ ਈਸਰ ਨਗਰ ਉਧਿਆਨੇ ਦਾ ਉਮਰ ਕਰੀਬ 30 ਸਾਲ ਜੋ ਪੁਲਿਸ ਦਾ ਮੁਲਾਜ਼ਮ ਇੰਸਪੈਕਟਰ ਵਿਜੀਲੈਂਸ ਦਾ ਇਨਸਪੈਕਟਰ ਦੱਸ ਕੇ ਲੋਕਾਂ ਨਾਲ ਠੱਗੀ ਮਾਰਦਾ ਹੈ ਇਹਦੇ ਬਾਰੇ ਇਨਫਾਰਮੇਸ਼ਨ ਆਈ ਸੀ ਕਿ ਪੁਲਿਸ ਪਾਰਟੀ ਨੇ ਐਸ ਐਚ ਓ ਸਾਹਿਬ ਨੇ ਅਬ ਐਸ ਏ ਸੀ ਪੀ ਸਾਹਿਬ ਨੇ ਬਹੁਤ ਸਵਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ ਸਰ ਕਿਹੜੀਆਂ-ਕਿਹੜੀਆਂ ਠੱਗੀਆਂ ਮਾਰ ਚੁੱਕਾ ਹੈ ਇਹ ਹੋ ਸਕਦਾ ਹੈ ਇਹ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਆਪਾਂ ਰਿਮਾਂਡ ਲਿਆ ਹੈ ਇਹਦਾ 2 ਦਿਨ ਦਾ ਆਪਾਂ ਇਹ ਸਾਰਾ ਪਤਾ ਕਰਾਂਗੇ ਵਰਦੀਆਂ ਵੀ ਮਿਲੀਆਂ ਜੀ ਇਹਦੇ ਕੋਲ ਇਹਦੇ ਕੋਲੋਂ ਵਰਦੀ ਮਿਲੀ ਹੈ ਖਾਕੀ ਵਰਦੀ ਮਿਲੀ ਹੈ ਆਰਮੀ ਦੀ ਇੱਕ ਜੈਕਟ ਮਿਲੀ ਹੈ ਸਟਾਰ ਮਿਲੇ ਹਨ ਫਲੈਪ ਮਿਲੇ ਹਨ ਸ਼ੋਲਡਰ

ਇਨਵੈਸਟੀਗੇਟ ਕਰ ਰਹੇ ਰਿਮਾਂਡ ਲਿਆ ਹੈ ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਹ ਨੂੰ ਤੁਸੀਂ ਪਕੜਿਆ ਕਿਸ ਬਿਨਾਬ ਤੇ ਬੜਾ ਕੋਈ ਇਹਨੇ ਵਾਰਦਾਤ ਕਰਦੇ ਫੜਿਆ ਗਿਆ ਵਾ ਜਾਂ ਕੋਈ ਕਿਸੇ ਨੂੰ ਇਹਨੂੰ ਇਹਨੂੰ ਜੀ ਸਾਡੇ ਕੋਲ ਆਈ ਸੀਗੀ ਮੁਗਬਿਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ ਇਹ ਪੁਲਿਸ ਦਾ ਇੰਸਪੈਕਟਰ ਤੇ ਵਿਜੀਲੈਂਸ ਦਾ ਅਫਸਰ ਦਸਕੇ ਲੋਕਾਂ ਨੂੰ ਬੇਵਕੂ ਬਣਾਉਂਦਾ ਰੋਬ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਪੁਲਿਸ ਦੇ ਉੱਤੇ ਲੋਕਾਂ ਦੇ ਉੱਤੇ ਸਰਕਾਰੀ ਵਿਭਾਗ ਦੇ ਉੱਤੇ ਰੋਬ ਬਣਾ ਕੇ ਆਪਣਾ ਮਤਲਬ ਕੰਮ ਕੋ ਕੰਡਾ ਦਾ ਮੈਂ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਅਸੀਂ ਰਿਮਾਂਡ ਲਿਆ ਹੈ ਕੋਰਟ ਔਨਰੇਬਲ ਕੋਰਟ ਤੋਂ ਉਹ ਜੋ ਵੀ ਠੱਗੀ ਹੈਗੀ ਉਹ 2 ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਇਨਵੈਸਟੀਗੇਟ ਕਰਦੇ ਆ ਤੁਹਾਡੇ ਨਾਲ ਸਾਂਝੀ ਕਰਾਂ। ਸਾ ਸੂਤਰਾਂ ਤੋਂ ਇਹ ਵੀ ਪਤਾ ਲੱਗਾ ਵੀ ਚੌਕੀ ਦੇ ਵਿੱਚ ਲੰਬੇ ਸਮੇਂ ਤੋਂ ਬੈਠਦਾ ਆ ਰਿਹਾ ਸੀਗਾ ਤੇਰੇ ਚੌਕੀ ਵਾਲੇ ਨੇ ਪੁੱਛਿਆ ਨਹੀਂ ਜੀ ਵੀ ਮਿਜੀਨਲ ਸਾਡੇ ਦੌਰੇ ਕੀ ਕਰਦਾ। ਇਹ ਜੀ ਸੂਤਰੋਂ ਵਾਲੀ ਜਿਹੜੀ ਗੱਲ ਹੈ ਉਹ ਆਪਾਂ ਵੈਰੀਫਾਈ ਕਰਾਂਗੇ। ਜੋ ਵੀ ਐਪਰੋਪ੍ਰੀਏਟ ਐਕਸ਼ਨ ਹੈ ਉਹ ਲੱਲਾਂਗੇ ਅਸੀਂ। ਇਹ ਵਰਦੀਆਂ ਵਗਾਰਾ ਕਿੱਥੋਂ ਬਣਵਾਈਆਂ ਇਹਨਾਂ ਨੇ? ਇਹ ਜੀ ਇਹ ਇਹ ਸਾਰਾ ਮੈਂ ਤੁਹਾਨੂੰ ਦੱਸਿਆ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਅਸੀਂ ਰਿਕਵਰੀ ਕੀਤੀ ਹੈ। ਤੇ ਰਿਕਵਰੀ ਕਰਕੇ ਹੁਣ ਵੈਰੀਫਾਈ ਕਰਾਂਗੇ ਸਰ ਜੀ ਨਾਲ ਕੋਈ ਹੋਰ ਵੀ ਬੰਦੇ ਨਾਲ ਉਹ ਮੈਂ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਜਿਹੜਾ ਟਾਈਮ ਸਾਨੂੰ ਕੋਰਟ ਔਨਰੇਬਲ ਕੋਰਟ ਨੇ ਦਿੱਤਾ ਹੈ ਉਹ اسی ਕਰਕੇ ਦਿੱਤਾ ਹੈ ਕਿ ਅਸੀਂ ਸਾਰਾ ਕੁਝ ਵੈਰੀਫਾਈ ਕਰਾਂ ਕਰਕੇ ਉੱਤੇ ਪੇਸ਼ ਕਰਾਂਗੇ ਜੀ ਤੁਹਾਡੇ ਨਾਲ ਜੀ ਇੱਕ ਗੱਲ ਕਲੀਅਰ ਕਰ ਦੋ ਵੀ ਹੁਣ ਅਸੀਂ ਕੀ ਮੰਨੀਆਂ ਵੀ ਕਿਹੜੀ ਵਾਰਦਾਤ ਨੇ ਕੀਤੀ ਹੈ ਜਾਂ ਕਿਸ ਦੇਖੋ ਜੀ ਹੁਣ ਤੱਕ ਤਾਂ ਰਿਕਵਰੀ ਆਈ ਹੈ ਰਿਕਵਰੀ ਦੇ ਇਹਦੇ ਕੋਲੋਂ ਰਿਕਵਰੀ ਯੂਨੀਫਾਰਮ ਹੈ ਜਾਂ ਸਟਾਰਸ ਹੈ ਜਾਂ ਬੈਲਟਸ ਹੈ ਇਸ ਤੋਂ ਲਾ ਕੋਈ ਥੱਗੀ ਸਾਹਮਣੇ ਆਈ ਹੋਵੇ ਥੱਗੀ ਸਾਹਮਣੇ ਨਹੀਂ ਆਈ ਥੱਗੀ ਆਈ ਨਹੀਂ ਸਾਹਮਣੇ ਜੋ ਸਾਨੂੰ ਕੰਪਲੇਂਟ ਮਿਲੀ ਹੈ ਲੋਕਾਂ ਨੇ ਦੱਸਿਆ ਹੈ ਕਿ ਇਹ ਪ੍ਰਭਾਵ ਬਣਾ ਕੇ ਪੁਲਿਸ ਦੇ ਸਰਕਾਰੀ ਵਿਭਾਗ ਦੇ ਉੱਤੇ ਪ੍ਰਭਾਵ ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਂਦਾ ਸੀਗਾ ਲੋਕਾਂ ਤੋਂ ਪੈਸੇ ਲੈਂਦਾ ਸੀਗਾ ਹੁਣ ਉਹ ਲੋਕ ਸਾਡੇ ਕੋਲ ਆ ਰਹੇ ਆ ਉਹ ਸਾਰਾ ਆਪਾਂ ਵੈਰੀਫਾਈ ਕਰਾਂਗੇ ਹੁਣ ਤੱਕ ਕਿੰਨੇ ਲੋਕ ਆ ਰਹੇ ਆ ਆ ਰਹੇ ਹੁਣ ਤੱਕ ਹਾਂਜੀ ਇਹ ਵਾਰਦਾਤ ਕਰਨ ਦੀ ਤਿਆਰੀ ਸੀਗਾ ਜਾਂ ਕੀ ਕਿੱਦਾਂ ਵਾਰਦਾਤ ਪਹਿਲਾਂ ਜੀ ਦੇਖੋ ਮੇਰੀ ਗੱਲ ਸੁਣੋ ਪਹਿਲਾਂ ਵਾਰਦਾਤ ਕੀਤੀ ਹੈ ਇਸੇ ਕਰਕੇ ਸਾਨੂੰ ਸਾਨੂੰ ਸੂਤਰਾਂ ਨੇ ਦੱਸਿਆ ਠੀਕ ਹੈ ਨਹੀਂ ਇਹਦਾ ਤਾਂ ਸਰ ਕੀਤੀਆਂ ਨਹੀਂ ਮੇਰੇ ਕੋਲ ਕੰਪਲੀਟ ਆਈ ਕੋਈ ਹੁਣ ਤੱਕ ਸਾਹਮਣੇ ਯਾਰ ਟਾਈ ਕਰਕੇ ਆਪਾਂ ਫੜਿਆ ਇਹਨੂੰ ਹਾਂਜੀ ਠੀਕ ਹੈ ਸਰ ਰੰਗੇ ਹੱਤੀ ਕਿਉਂ ਨਹੀਂ ਫੜਿਆ ਗਿਆ ਰੰਗੇ ਹੱਤੀ ਇਸ ਕਰਕੇ ਨਹੀਂ ਫੜਿਆ ਗਿਆ ਕਿ ਕਿਸੇ ਨੇ ਦੱਸਿਆ ਨਹੀਂ ਸਰ ਇਹ ਰੰਗੇ ਹੱਤੀ ਤਾਂ ਤੁਸੀਂ ਇਹ ਕਹਿ ਰਹੇ ਹੋ ਮੈਂ ਕਿ ਤੁਸੀਂ ਵੈਰੀਫਾਈ ਕਰੋ ਤੁਸੀਂ ਦੱਸੋ ਕਿਹੜੀ ਵਾਰਦਾਤ ਕੀਤੀ ਹੈ ਅਸੀਂ ਉਹ ਕਰ ਲਾਂਗੇ ਫਿਰ ਸਰ ਜੀ ਆਪਣਾ ਕਰ ਬਈ ਆਹ ਪ੍ਰੋਫਾਈਲ ਵੀਰ ਆਉਂਦੀ ਨਹੀਂ ਕੋਈ ਡਿਟੇਲ ਆ ਇਹ ਕਿੱਥੇ ਦਾ ਰਹਿ ਉਹ ਜੀ 2 ਦਿਨ ਦੇ ਵਿੱਚ ਵਿੱਚ 2 ਦਿਨ ਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨੇ ਕੀ ਕੀ ਕੀਤਾ ਹੈ ਕਿਹੜਾ ਕਿਹੜਾ ਕਾਰਨਾਮਾ ਕੀਤਾ ਕਿਹੜੀ ਕਿਹੜੀ ਵਾਰਦਾਤ ਕੀਤੀ ਹੈ ਜੋ ਵੀ ਜੋ ਵੀ ਐਸੋਸੀਏਟ ਸੀਗੇ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਸਰ ਵੈਸੇ ਪ੍ਰੋਫੈਸ਼ਨਲ ਜੀ ਕੀ ਕਰਦਾ ਜੀ ਇਸ ਤੋਂ ਲਾਵਾ ਪ੍ਰੋਫੈਸ਼ਨਲ ਜੀ ਪਹਿਲਾਂ ਇਹ ਤਿਆਰੀ ਕਰਦਾ ਸੀਗਾ ਇਹ ਦਾ ਸਪਨਾ ਸੀਗਾ ਵਰਤੀ ਹੁੰਦਾ ਹੋਇਆ ਨਹੀਂ ਕਿਸੇ ਕਾਰਨ ਵਾਸਤੇ ਕਿਸ ਚੀਜ਼ ਦੀ ਜੀ ਪੁਲਿਸ ਮੈਨੂਅਲ ਸ ਨਹੀਂ ਨਹੀਂ ਪੁਲਿਸ ਦੀ ਭਰਤੀ ਹੁੰਦੀ ਓਕੇ ਪੰਜਾਬ ਪੁਲਿਸ ਦੇ ਵਿੱਚ ਸਰ ਕਿਹੜੀ ਕਿਹੜੀ ਬ੍ਰਾਂਡ ਹੋ ਜੈ ਸਰ ਸਵਿਫਟ ਹੈ ਜੀ ਚੁੱਤੇ ਕਲਰ ਦੀ ਉਸ ਨੇ ਉਸ ਨੇ ਸਪੀਕਰ ਲਾਇਆ ਸੀਗਾ ਪਸ ਦਾ ਸਟicker ਲਾਇਆ ਹੋਇਆ ਸੀ ਸਰ ਕਿੰਨਾ ਪੜਿਆ ਲਿਖਿਆ ਜੀ ਇਹ ਜੀ ਗ੍ਰੈਜੂਏਟ ਹੈਗਾ ਐਸ ਪਰ ਹੁਣ ਤੱਕ ਦੀ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਦੇ ਹਿਸਾਬ ਨਾਲ ਗ੍ਰੈਜੂਏਟ ਸਰ ਜੀ ਸਵਾਲ ਹੈ ਵੀ ਪੰਨੇ ਸ਼ਮਲਾਪੁਰੀ ਥਾਣੇ ਦੇ ਦੋ ਤਿੰਨ ਮੁਲਾਜ਼ਮ ਵੀ ਆਪਣੇ ਸ਼ਿਕਾਰ ਬਰਾਏ ਉਹਨਾਂ ਦੇ ਪੈਸੇ ਲਏ ਇਹ ਤੁਸੀਂ ਦੱਸ ਰਹੇ ਹੋ ਜੀ ਇਹ ਆਪਾਂ ਵੈਰੀਫਾਈ ਕਰਾਂਗੇ ਬਾਕੀ ਠੀਕ ਹੈ ਜੀ ਪੈਸੇ ਦੇ ਵਿੱਚ ਕੋਈ ਪਰਚੇ ਹੈਗੇ ਜੀ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਵਗੈਰਾ ਤਾਂ ਨਹੀਂ ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਆਇਆ ਠੀਕ ਹੈ ਜੀ ਮੈਂ ਮੇਰੀ ਮੇਰੀ ਜੀ ਰਿਕਵੈਸਟ ਹੈ ਆਪਾਂ ਫੜਿਆ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਇਹ ਸਾਰਾ ਸਾਨੂੰ ਕੋਰਟ ਨੇ ਦਿੱਤੇ 2 ਦਿਨ ਉਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਕੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੀ ਸਾਡਾ ਠੀਕ ਹੈ ਜੀ ਠੀਕ ਹੈ ਥੈਂਕ ਯੂ ਸੋ ਮਨਜੀ ਓਕੇ ਸਰ ਥੈਂਕ ਯੂ